ਕਹਿ ਦੋ ਪੁੱਤ, ਥੱਲੇ ਡਿੱਗ ਜਾਓਗੇ ਸੋਹਣਿਓ, ਥੱਲੇ ਡਿੱਗ ਜਾਓਗੇ। ਕਹਿ ਦੋ ਉਹਨਾਂ ਨੂੰ।
ਇਹ ਕਹਿੰਦਾ ਮੈਂ ਉੱਥੇ ਕਦ ਪਹੁੰਚੂ।
ਸੋਹਣਿਆ, ਡਿੱਗ ਜਾਓਗੇ। ਨੂਰ।
ਕਹਿੰਦਾ ਬਾਲਾ।
ਸਮਾਨ ਟਕਾ ਦੋ। ਇਹ ਸਾਈਡ ਤੇ ਤੇ ਸਾਈਡ ਤੇ ਰੱਖ ਲਓ।
ਅੱਜ ਤਾਂ ਲਾਂਗੇ।
ਆਇਆ ਕਾਕੇ, ਆਹ ਕੰਮ ਨਾ ਕਰ ਦੇ ਮਸਾਂ ਫਰਿੱਜ। ਹਾਏ ਹਾਏ, ਮਾਸੀ ਧੋਖਾ ਦੇ ਗਈ ਹੈ। ਮਾਸੀ ਧੋਖਾ ਦੇ ਗਈ। ਹਾਂ ਜੀ, ਹਟ ਜਾਓ ਵਿੱਚ। ਬਾਜੋ ਬਾਜੋ ਬਾਜੋ। ਹਾਂਜੀ ਹਾਂਜੀ, ਕੀ ਕਰਦੇ ਉੱਥੇ? ਵਿੱਚ ਬੈਠਣਾ? ਛਾਲ ਮਾਰੋ, ਮਾਰੋ, ਮਾਰੋ ਛਾਲ। ਛਾਲ ਮਾਰੋ ਵਿੱਚ। ਅਸੀਂ ਗਏ ਨਾਨੀ ਕੇ ਘਰੇ ਤੇ ਨਾਨੀ ਦੇ ਘਰੇ ਜਾ ਕੇ ਅਵਨੂਰ ਨੇ ਇਹ ਕੁਛ ਕੀਤਾ। ਟੇਬਲ ਦਾ ਸਾਰਾ ਕੱਪੜਾ ਉਤਾਰ ਕੇ ਦੇ ਦਿੱਤਾ, ਕਹਿੰਦਾ, "ਲਓ ਭਾਈ ਟੇਬਲ, ਹੁਣ ਮੈਂ ਵਜਾਉਣੀਆਂ ਨੇ ਢੋਲਕੀਆਂ।" ਇੱਥੇ ਲੱਗ ਗਿਆ ਢੋਲਕੀਆਂ ਵਜਾਉਣਾ। ਦਾ ਰੋਣ ਲੱਗ ਗਿਆ। ਵਾਹ ਵਾਹ ਵਾਹ।
ਕਿਹਨੇ ਕੁੱਟਿਆ ਮੇਰੇ ਪੁੱਤ ਨੂੰ?
ਮੰਮਾ ਨੇ, ਨਾਨੀ ਨੇ ਕੁੱਟਿਆ।
ਲੱਸੀ ਬਣਾ ਕੇ ਪੀ ਲੈਂਦੀ।
ਪੀਤੀ ਹੈ। ਦਹੀਂ ਦਹੀਂ ਖਾ ਦਹੀਂ ਖਾਦਾ, ਲੱਸੀ ਰੋਟੀ ਨਾ ਪੀਓ।
ਲੱਸੀ ਬਣਾ ਕੇ ਪੀ। ਘੱਟ ਕਰ ਦੇ। ਲੱਸੀ ਨਾਲ ਜ਼ਿਆਦਾ ਫਰਕ ਪੈਂਦਾ।
ਨੂਰ। ਹੁਣ ਤਾਂ ਖੜਨ ਲੱਗ ਗਿਆ ਨਾ। ਚਲੋ ਫੇਰ ਖੜਾਇਓ।
ਚਲ ਖੜਾ ਹੋ। ਮਨ ਮਰਜ਼ੀ ਦਾ ਮਾਲਕ ਆ, ਮਰਜ਼ੀ। ਹੋ ਜਾ ਖੜਾ। ਖੜੇ ਹੋ, ਉੱਠ ਕੇ। ਉੱਠ, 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 ਉੱਠ।
ਮੰਮੀ।
ਚਲੋ ਜੀ।
ਮਾਂ।
ਛੱਡੋ, ਛੱਡੋ, ਛੱਡੋ। ਛੱਡੋ, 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 ਛੱਡੋ।
ਹਾਂ ਹਾਂ, ਚਲੋ ਚਲੋ, ਫੜੋ, ਚਲੋ ਫੜੋ, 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 ਫੜੋ।
ਕਰ ਦੋ ਵਿਚਾਰੇ ਦੀ ਹੈਲਪ ਥੱਲੇ ਕੱਢਣ ਨੂੰ। ਪੁੱਤ, ਨਾਨੀ ਨੂੰ ਕਹਿ ਦੇ ਕਿ ਨਾਨੀ ਹੈਲਪ ਕਰ ਦੋ, ਕਿ ਥੱਲੇ ਕੱਢ ਦੋ।
ਕਿੱਥੇ ਪੁੱਤ?
ਕਿ ਨਾਨੀ ਥੱਲੇ ਕੱਢ ਦੋ।
ਕਿੱਥੇ? ਦੱਸੋ ਕਿੱਥੇ ਆ? ਮੈਨੂੰ ਤਾਂ ਦੀਂਹਦੀ ਨਹੀਂ। ਦੱਸੋ ਕਿੱਥੇ ਆ?
ਕਿ ਉਹ ਦੇ।
ਦੱਸੋ।
ਕਿ ਉਹ ਦੇ।
ਪਹਿਲਾਂ ਦੱਸੋ ਕਿੱਥੇ ਆ?
ਉਹ ਦੇ ਥੱਲੇ ਆ ਦੇ ਕੇ। ਹਾਂ, ਕਿਬ ਦੇ ਥੱਲੇ ਆ ਕੇ।
ਦੱਸੋ ਕਿੱਥੇ ਆ ਪੁੱਤ? ਉਹ ਟੱਕਰਾਂ ਮਾਰਦਾ ਵੀ ਪਰੇ ਹੋ ਜਾ ਫਿਰ ਮੈਂ। ਆ ਦੇ, ਆ ਦੇ, ਆ ਦੇ, ਆ ਦੇ, ਆ ਗਈ, ਆ ਦੇ, ਆ ਗਈ। ਆ ਗਈ, ਮੇਰੇ ਮੂੰਹ ਵੱਲ ਦੇਖਦਾ ਵੀ ਕਿੱਥੋਂ ਲਿਆਂਦੀ ਆ, ਕਿੱਥੋਂ ਲਿਆਂਦੀ ਆ?
ਜਵਾਕ ਵੀ ਨਾ ਬਸ। ਆ ਜਾ, ਮੈਂ ਦੇਖ ਕੇ ਆਈਏ। ਹੱਥ ਪਾ ਲਓ ਦੋਏ ਪਾਸੇ, ਡਿੱਗ ਨਾ ਜਾਵੇ। ਥੱਕ ਜਾਂਦਾ।